ਹਾਂਜੀ, ਤੁਹਾਡਾ ਸਭ ਦਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਜੇ ਤੁਸੀਂ PSSSB ਅਤੇ ਪੰਜਾਬ ਗੌਰਮੈਂਟ ਵੱਲੋਂ ਕੱਢੀਆਂ ਗਈਆਂ ਇੰਸਟ੍ਰਕਟਰ ਦੀਆਂ ਪੋਸਟਾਂ ਲਈ ਅਪਲਾਈ ਕੀਤਾ ਹੋਇਆ ਹੈ, ਜਿਸ ਦਾ ਇਸ਼ਤਿਹਾਰ ਨੰਬਰ ਸੀ 5/2023, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਤਾਂ ਤੁਸੀਂ ਇਹ ਪ੍ਰੀਖਿਆ ਦੀ ਆਪਣੀ ਟੌਪ ਕਲਾਸ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਚੈਨਲ ਨਾਲ ਜੁੜ ਜਾਵੋ, ਸਬਸਕ੍ਰਾਈਬ ਦਾ ਬਟਨ ਦਬਾਉਣਾ ਨਾ ਭੁੱਲੋ। ਕੰਪਲੀਟ ਸਟੱਡੀ ਮਟੀਰੀਅਲ ਬਹੁਤ ਹੀ ਵਾਜਿਬ ਫੀਸ ਦੇ ਵਿੱਚ ਉਪਲਬਧ ਹੈ, ਉਹਦੇ ਲਈ ਸੰਪਰਕ ਕਰ ਸਕਦੇ ਹੋ 98763 71788 ਦੇ ਉੱਪਰ। ਸੋ ਇਸ ਵੀਡੀਓ ਦਾ ਟੌਪਿਕ ਰਹੇਗਾ ਸਾਹਿਤ ਅਤੇ ਮਨੋਵਿਗਿਆਨ ਵਿੱਚ ਆਪਸੀ ਸੰਬੰਧ, ਤਾਂ ਉਸ ਦੇ ਬਾਰੇ MCQ ਤੁਹਾਨੂੰ ਮੈਂ ਇਸ ਵਿੱਚ ਕਰਵਾਉਣ ਜਾ ਰਿਹਾ ਹਾਂ। ਆਪਣਾ ਪਹਿਲਾ ਕੁਐਸਚਨ ਹੈ ਜੀ, ਸਾਹਿਤ ਵਿੱਚ ਪਾਤਰਾਂ ਦੀਆਂ ਅਚੇਤਨ ਪ੍ਰੇਰਨਾਵਾਂ, ਅਚੇਤਨ ਤੋਂ ਭਾਵ ਹੁੰਦਾ ਅਨਕੌਂਸ਼ੀਅਸ, ਪ੍ਰੇਰਨਾਵਾਂ ਦੀ ਖੋਜ ਨਾਲ ਕਿਹੜਾ ਮਨੋਵਿਗਿਆਨਿਕ ਸਿਧਾਂਤ, ਯਾਨੀ ਕਿ ਕਿਹੜਾ ਸਾਈਕੋਲੋਜੀਕਲ ਪ੍ਰਿੰਸੀਪਲ ਹੈ ਜੋ ਸਭ ਤੋਂ ਨੇੜਿਓਂ ਜੁੜਿਆ ਹੋਇਆ ਹੈ? ਤਾਂ ਇਸ ਦਾ ਆਪਸ਼ਨ ਤੁਹਾਡੇ ਕੋਲ ਨੇ ਵਿਵਹਾਰਵਾਦ, ਜਿਹਨੂੰ ਆਪਾਂ ਕਹਿੰਦੇ ਬਿਹੇਵੀਅਰਿਜ਼ਮ। ਦੂਸਰੀ ਆਪਸ਼ਨ ਹੈ ਸਾਈਕੋ ਐਨਾਲਿਸਿਸ, ਜਿਸ ਨੂੰ ਪੰਜਾਬੀ ਵਿੱਚ ਕਿਹਾ ਜਾਂਦਾ ਹੈ ਮਨੋਵਿਸ਼ਲੇਸ਼ਣ। ਤੀਸਰਾ ਹੈ ਮਨੁੱਖਤਾਵਾਦ, ਮਤਲਬ ਹਿਊਮੈਨਿਟਿਜ਼ਮ। ਉਸ ਤੋਂ ਬਾਅਦ ਹੈ ਜੀ ਬੋਧਾਤਮਿਕ ਮਨੋਵਿਗਿਆਨ, ਬੋਧਾਤਮਿਕ ਤੋਂ ਭਾਵ ਹੁੰਦਾ ਕੋਗਨੀਟਿਵ ਸਾਈਕੋਲੋਜੀ। ਸੋ ਆਪਣੇ ਇਸ ਪਹਿਲੇ ਪ੍ਰਸ਼ਨ ਦਾ ਉੱਤਰ ਆਏਗਾ ਮਨੋਵਿਸ਼ਲੇਸ਼ਣ, ਆਪਸ਼ਨ ਬੀ। ਸਿਗਮੰਡ ਫਰਾਇਡ ਦਾ ਕਨਸੈਪਟ ਸੀਗਾ ਜੀ, ਸਾਈਕੋ ਐਨਾਲਿਸਿਸ ਇਸ ਨੂੰ ਕਿਹਾ ਜਾਂਦਾ ਹੈ। ਅਚੇਤਨ ਪ੍ਰੇਰਨਾਵਾਂ ਅਤੇ ਸੰਘਰਸ਼ਾਂ ਦੇ ਉੱਪਰ ਕੇਂਦਰਿਤ ਹੈ, ਜੋ ਅਕਸਰ ਸਾਹਿਤਿਕ ਪਾਤਰਾਂ ਵਿੱਚ ਖੋਜੇ ਜਾਂਦੇ ਹਨ। ਚੱਲਦੇ ਆਪਾਂ ਆਪਣੇ ਪ੍ਰਸ਼ਨ ਨੰਬਰ 2 ਦੇ ਉੱਪਰ। ਤਾਂ ਪ੍ਰਸ਼ਨ ਨੰਬਰ 2 ਤੁਹਾਡਾ ਹੈ ਕਿ ਕਿਹੜੀ ਸਾਹਿਤਿਕ ਲਹਿਰ ਨੇ ਪਾਤਰਾਂ ਦੀ ਮਨੋਵਿਗਿਆਨਿਕ ਗਹਿਰਾਈ ਅਤੇ ਅੰਦਰੂਨੀ ਵਿਚਾਰਾਂ ਦੇ ਉੱਪਰ ਜ਼ੋਰ ਦਿੱਤਾ? ਆਪਸ਼ਨ ਹੈ ਯਥਾਰਥਵਾਦ, ਰੋਮਾਂਸਵਾਦ, ਆਧੁਨਿਕਤਾ ਜਿਸ ਨੂੰ ਕਹਿੰਦੇ ਆ ਮਾਡਰਨਿਜ਼ਮ, ਜਾਂ ਫਿਰ ਕੁਦਰਤਵਾਦ ਮਤਲਬ ਨੈਚੁਰਲਿਜ਼ਮ। ਤਾਂ ਆਨਸਰ ਆਏਗਾ ਤੁਹਾਡਾ ਆਪਸ਼ਨ ਸੀ, ਆਧੁਨਿਕਤਾ। ਆਧੁਨਿਕਤਾਵਾਦ ਅਕਸਰ ਪਾਤਰਾਂ ਦੇ ਅੰਦਰੂਨੀ ਵਿਚਾਰਾਂ ਅਤੇ ਮਨੋਵਿਗਿਆਨਿਕ ਜਟਿਲਤਾ ਤੇ ਉੱਪਰ ਕੇਂਦਰਿਤ ਹੁੰਦਾ ਹੈ, ਜਿਵੇਂ ਕਿ ਜੇਮਸ ਜੋਇਸ ਦੇ ਯੂਲਿਸਿਸ ਵਰਗੀਆਂ ਜਿਹੜੀਆਂ ਰਚਨਾਵਾਂ ਨੇ, ਉਹਨਾਂ ਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ। ਤੀਸਰਾ ਕੁਐਸਚਨ ਹੈ, ਇਹਨਾਂ ਵਿੱਚੋਂ ਕੌਣ ਮਨੋਵਿਗਿਆਨਿਕ ਧਾਰਨਾਵਾਂ ਨੂੰ ਆਪਣੀਆਂ ਸਾਹਿਤਿਕ ਰਚਨਾਵਾਂ ਦੇ ਵਿੱਚ ਜੋੜਨ ਦੇ ਲਈ ਜਾਣਿਆ ਜਾਂਦਾ ਹੈ? ਤਾਂ ਹੇਠ ਲਿਖਿਆਂ ਵਿੱਚੋਂ ਕਿਹੜਾ ਅਜਿਹਾ ਲੇਖਕ ਹੈ ਜੋ ਮਨੋਵਿਗਿਆਨਿਕ ਧਾਰਨਾਵਾਂ ਨੂੰ, ਪ੍ਰਿੰਸੀਪਲਸ ਨੂੰ, ਜੋ ਸਾਈਕੋਲੋਜੀ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਆਪਣੀਆਂ ਸਾਹਿਤਿਕ ਰਚਨਾਵਾਂ ਯਾਨੀ ਕਿ ਲਿਟਰੇਚਰ ਦੇ ਵਿੱਚ ਜੋੜਦਾ ਹੈ? ਤਾਂ ਆਪਸ਼ਨ ਤੁਹਾਡੇ ਕੋਲ ਨੇ ਚਾਰਲਸ ਡਿਕਨਸ, ਲੀਓ ਟਾਲਸਟਾਏ, ਵਰਜੀਨੀਆ ਵੁਲਫ ਜਾਂ ਫਿਰ ਮਾਰਕ ਟਵੇਨ। ਤਾਂ ਆਨਸਰ ਆਏਗਾ ਵਰਜੀਨੀਆ ਵੁਲਫ। ਠੀਕ ਹੈ ਜੀ, ਵਰਜੀਨੀਆ ਵੁਲਫ ਨੂੰ ਚੇਤਨਾ ਦੀ ਧਾਰਾ ਤੋਂ ਮਨੋਵਿਗਿਆਨਿਕ ਅਵਸਥਾਵਾਂ ਦੀ ਪੜਚੋਲ ਕਰਨ ਲਈ ਉਸ ਦੇ ਕੰਮ ਲਈ ਜਾਣਿਆ ਜਾਂਦਾ ਹੈ। ਸਮੂਹਿਕ ਅਚੇਤਨਾ, ਜਿਸ ਨੂੰ ਕਿਹਾ ਜਾਂਦਾ ਹੈ ਕਲੈਕਟਿਵ ਅਨਕੌਂਸ਼ੀਅਸਨੈਸ, ਸਮੂਹਿਕ ਅਚੇਤਨਾ ਦੀ ਧਾਰਨਾ ਕਿਸ ਮਨੋਵਿਗਿਆਨੀ ਦੇ ਨਾਲ ਜੁੜੀ ਹੋਈ ਹੈ? ਸਾਹਿਤ ਵਿੱਚ ਅਕਸਰ ਇਸ ਦਾ ਹਵਾਲਾ ਦਿੱਤਾ ਜਾਂਦਾ ਹੈ। ਹਵਾਲਾ ਨੂੰ ਕਿਹਾ ਜਾਂਦਾ ਰੈਫਰੈਂਸ। ਸੋ ਇਸ ਦਾ ਉੱਤਰ ਆਏਗਾ ਆਪਸ਼ਨ ਬੀ, ਕਾਰਲ ਜੰਗ। ਠੀਕ ਹੈ ਜੀ, ਕਾਰਲ ਜੰਗ ਜਾਂ ਕਾਰਲ ਜੁੰਗ ਵੀ ਇਸ ਨੂੰ ਬੋਲਿਆ ਜਾਂਦਾ ਹੈ। ਸੋ ਕਾਰਲ ਜੁੰਗ ਦੇ ਜਿਹੜੇ ਸਮੂਹਿਕ ਅਚੇਤ ਦੀ ਧਾਰਨਾ ਨੇ ਬਹੁਤ ਸਾਰੀਆਂ ਸਾਹਿਤਿਕ ਰਚਨਾਵਾਂ ਅਤੇ ਵਿਸ਼ਿਆਂ ਨੂੰ ਪ੍ਰਭਾਵਿਤ ਕੀਤਾ ਹੈ। ਚੱਲਦੇ ਆਪਾਂ ਪ੍ਰਸ਼ਨ ਨੰਬਰ 5 ਦੇ ਉੱਪਰ। ਤਾਂ ਆਪਣਾ ਅਗਲਾ ਪ੍ਰਸ਼ਨ ਹੈ, ਸਾਹਿਤ ਵਿੱਚ ਕਿਹੜੀ ਸ਼ੈਲੀ ਅਕਸਰ ਮਨੋਵਿਗਿਆਨਿਕ ਸਦਮੇ ਅਤੇ ਮਾਨਸਿਕ ਬਿਮਾਰੀ ਨਾਲ ਸੰਬੰਧਿਤ ਵਿਸ਼ਿਆਂ ਦੇ ਨਾਲ ਸੰਬੰਧਿਤ ਹੈ? ਤਾਂ ਸਾਹਿਤ ਦੀ ਕਿਹੜੀ ਸ਼ੈਲੀ ਹੈ, ਉਹ ਤੁਸੀਂ ਦੱਸਣਾ ਹੈ, ਜੋ ਕਿ ਮਨੋਵਿਗਿਆਨਿਕ ਸਦਮੇ ਜਿਨ੍ਹਾਂ ਲੋਕਾਂ ਨੂੰ ਲੱਗ ਜਾਂਦੇ ਹਨ ਜਾਂ ਕਿਸੇ ਲੋਕਾਂ ਨੂੰ ਮਾਨਸਿਕ ਬਿਮਾਰੀ ਜਿਹੜੀ ਹੈਗੀ ਆ ਉਹ ਉਸ ਤੋਂ ਗ੍ਰਸਤ ਹੋ ਜਾਂਦੇ ਹਨ, ਤਾਂ ਅਜਿਹੇ ਵਿਸ਼ਿਆਂ ਦੇ ਨਾਲ ਸੰਬੰਧਿਤ ਲਿਟਰੇਚਰ ਕਿਹੜਾ ਹੈ, ਉਹ ਤੁਸੀਂ ਦੱਸਣਾ ਇਸ ਕੁਐਸਚਨ ਦੇ ਵਿੱਚ। ਤਾਂ ਇਸ ਦਾ ਉੱਤਰ ਆਏਗਾ ਆਪਸ਼ਨ ਬੀ, ਜਿਸ ਨੂੰ ਕਿਹਾ ਜਾਂਦਾ ਗੋਥਿਕ ਫਿਕਸ਼ਨ। ਤਾਂ ਫਿਕਸ਼ਨ ਨੂੰ ਇੱਥੇ ਗਲਪ ਕਿਹਾ ਜਾਂਦਾ ਪੰਜਾਬੀ ਦੇ ਵਿੱਚ। ਗੋਥਿਕ ਗਲਪ ਅਕਸਰ ਪਾਗਲਪਨ, ਮਨੋਵਿਗਿਆਨਿਕ ਸਦਮੇ ਅਤੇ ਮਨੁੱਖੀ ਮਨ ਦੇ ਗਹਿਰੇ ਜਿਹੜੇ ਪਹਿਲੂ ਨੇ, ਉਹਨਾਂ ਵਿਸ਼ਿਆਂ ਦੀ ਪੜਚੋਲ ਕਰਦਾ ਹੈ। ਚੱਲਦੇ ਹਾਂ ਅਗਲੇ ਕੁਐਸਚਨ 'ਤੇ। ਤਾਂ ਅਗਲਾ ਕੁਐਸਚਨ ਹੈ ਜੀ, ਮਨੋਵਿਗਿਆਨ ਅਤੇ ਸਾਹਿਤ ਦੋਵਾਂ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਇੱਕ ਸਾਂਝਾ ਵਿਸ਼ਾ ਹੈ? ਆਪਸ਼ਨ ਹੈ ਟੈਕਨੋਲੋਜੀ, ਤਰਕਸ਼ੀਲਤਾ, ਪਛਾਣ ਜਾਂ ਫਿਰ ਆਰਥਿਕਤਾ। ਤਾਂ ਆਨਸਰ ਆਏਗਾ ਆਪਸ਼ਨ ਸੀ, ਪਛਾਣ। ਪਛਾਣ ਨੂੰ ਆਈਡੈਂਟੀਟੀ ਕਿਹਾ ਜਾਂਦਾ ਹੈ। ਠੀਕ ਹੈ ਜੀ, ਹਰ ਕੋਈ ਆਪਣੀ ਆਈਡੈਂਟੀਟੀ ਆਪਣੀ, ਕਈ ਵਾਰ ਕੋਈ ਵਿਅਕਤੀ ਆਪਣੀ ਆਈਡੈਂਟੀਟੀ ਨੂੰ ਲੈ ਕੇ ਬਹੁਤ ਵੱਡੇ ਵੱਡੇ ਸੰਘਰਸ਼ ਦੇ ਨਾਲ ਜੂਝਦਾ ਹੋਇਆ ਆਈਡੈਂਟੀਟੀ ਕ੍ਰਾਈਸਿਸ ਤੋਂ ਵੀ ਪੀੜਤ ਹੋ ਜਾਂਦਾ ਹੈ। ਪ੍ਰਸ਼ਨ ਨੰਬਰ 7, ਫਰਾਇਡ ਦੀ ਓਡੀਪਸ ਕੰਪਲੈਕਸ ਦੀ ਥਿਊਰੀ ਕਿਸ ਮਸ਼ਹੂਰ ਸਾਹਿਤਿਕ ਪਾਤਰ ਦੇ ਨਾਲ, ਸੌਰੀ, ਪਾਤਰ 'ਤੇ ਲਾਗੂ ਕੀਤੀ ਗਈ ਹੈ? ਤਾਂ ਇਸ ਦਾ ਉੱਤਰ ਆਏਗਾ ਆਪਸ਼ਨ ਏ, ਹੈਮਲੇਟ। ਫਰਾਇਡ ਦਾ ਓਡੀਪਸ ਕੰਪਲੈਕਸ ਜੋ ਹੈ ਸ਼ੇਕਸਪੀਅਰ ਦੇ ਹੈਮਲੇਟ 'ਤੇ ਮਸ਼ਹੂਰ ਤੌਰ 'ਤੇ ਲਾਗੂ ਕੀਤਾ ਗਿਆ ਹੈ, ਜੋ ਹੈਮਲੇਟ ਦੀ ਮਾਂ ਪ੍ਰਤੀ ਅਵਚੇਤਨ ਖਿੱਚ ਦਾ ਸੁਝਾਅ ਦਿੰਦਾ ਹੈ। ਅਗਲਾ ਪ੍ਰਸ਼ਨ ਹੈ, ਚੇਤਨਾ ਦੀ ਧਾਰਾ ਸ਼ਬਦ ਕਿਸ ਸਾਹਿਤਿਕ ਤਕਨੀਕ ਨਾਲ ਸਭ ਤੋਂ ਵਧੀਆ ਜੁੜਿਆ ਹੋਇਆ ਹੈ? ਤਾਂ ਇਸ ਦਾ ਆਪਸ਼ਨ ਹੈ ਤੁਹਾਡੇ ਕੋਲ ਤੀਜੇ ਵਿਅਕਤੀ ਦਾ ਵਰਣਨ, ਫਲੈਸ਼ਬੈਕ, ਗੈਰ ਲੀਨੀਅਰ ਬਿਰਤਾਂਤ ਜਾਂ ਅੰਦਰੂਨੀ ਮੋਨੋਲੋਗ। ਤਾਂ ਇਸ ਦਾ ਉੱਤਰ ਆਏਗਾ ਆਪਸ਼ਨ ਡੀ, ਅੰਦਰੂਨੀ ਮੋਨੋਲੋਗ। ਚੇਤਨਾ ਦੀ ਧਾਰਾ ਇੱਕ ਸਾਹਿਤਿਕ ਤਕਨੀਕ ਹੈ ਜੋ ਕਿ ਪਾਤਰ ਦੇ ਵਿਚਾਰਾਂ ਨੂੰ ਅਸਲ ਸਮੇਂ ਵਿੱਚ ਹਾਸਲ ਕਰਨ ਦੀ ਕੋਸ਼ਿਸ਼ ਕਰਦੀ ਹੈ, ਅਕਸਰ ਅੰਦਰੂਨੀ ਮੋਨੋਲੋਗ ਦੇ ਦੁਆਰਾ। ਠੀਕ ਹੈ ਜੀ, ਅੰਦਰੂਨੀ ਮੋਨੋਲੋਗ ਦੇ ਦੁਆਰਾ ਮਤਲਬ ਹੁੰਦਾ ਕਿ ਜਦੋਂ ਕੋਈ ਵਿਅਕਤੀ ਆਪਣੇ ਆਪ ਨਾਲ ਹੀ ਆਪਣੇ ਅੰਦਰ ਗੱਲਾਂ ਕਰਦਾ ਹੈ, ਤਾਂ ਉਸ ਨੂੰ ਅਸੀਂ ਅੰਦਰੂਨੀ ਮੋਨੋਲੋਗ ਕਹਿੰਦੇ ਹਾਂ। ਪ੍ਰਸ਼ਨ ਨੰਬਰ 9 ਹੈ ਆਪਣਾ, ਹੇਠ ਦਿੱਤੇ ਲੇਖਕਾਂ ਵਿੱਚੋਂ ਕਿਹੜਾ ਲੇਖਕ ਆਪਣੇ ਕੰਮਾਂ ਵਿੱਚ ਮੌਜੂਦਗੀ ਦੇ ਵਿਸ਼ਿਆਂ ਅਤੇ ਮਨੁੱਖੀ ਮਾਨਸਿਕਤਾ ਦੀ ਪੜਚੋਲ ਕਰਨ ਵਜੋਂ ਜਾਣਿਆ ਜਾਂਦਾ ਹੈ? ਤਾਂ ਇਸ ਦਾ ਉੱਤਰ ਆਏਗਾ ਆਪਸ਼ਨ ਬੀ, ਅਲਬਰਟ ਕੈਮਿਊ।
ਅਲਬਰਟ ਕੈਮਸ ਨੇ ਦੀ ਸਟ੍ਰੇਂਜਰ ਅਤੇ ਦੀ ਮਿਥ ਆਫ ਸਿਸੀਫਸ ਵਰਗੀਆਂ ਜਿਹੜੀਆਂ ਰਚਨਾਵਾਂ ਨੇ, ਉਹਨਾਂ ਵਿੱਚ ਹੋਂਦਵਾਦ ਅਤੇ ਮਨੁੱਖੀ ਮਾਨਸਿਕਤਾ ਦੀ ਖੋਜ ਕੀਤੀ ਹੈ। ਇਸ ਵੀਡੀਓ ਦਾ ਲਾਸਟ ਕੁਐਸਚਨ ਆਪਣਾ ਹੈ ਜੀ, ਸਾਹਿਤ ਵਿੱਚ ਸਦਮੇ ਦੀ ਖੋਜ ਕਿਸ ਮਨੋਵਿਗਿਆਨਕ ਧਾਰਨਾ ਨਾਲ ਸਭ ਤੋਂ ਨੇੜਿਓਂ ਜੁੜੀ ਹੋਈ ਹੈ? ਮਤਲਬ ਲਿਟਰੇਚਰ ਦੇ ਵਿੱਚ ਕਿਸੇ ਸਦਮੇ ਦੀ ਖੋਜ ਜਿਹੜੀ ਹੁੰਦੀ ਆ, ਕਿਸੇ ਸਦਮੇ ਦੀ ਰਿਸਰਚ ਜੋ ਹੁੰਦੀ ਹੈ, ਉਹ ਸਾਈਕੋਲੋਜੀ ਦੀ ਕਿਹੜੀ ਧਾਰਨਾ, ਕਿਹੜੇ ਪ੍ਰਿੰਸੀਪਲ ਨਾਲ ਜੁੜੀ ਹੋਈ ਹੈ? ਸੋ ਉਸ ਦਾ ਉੱਤਰ ਆਏਗਾ ਆਪਸ਼ਨ ਸੀ, ਪੋਸਟ ਟਰੋਮੈਟਿਕ ਤਣਾਅ ਵਿਕਾਰ। ਜਦੋਂ ਕਿਸੇ ਵਿਅਕਤੀ ਨਾਲ ਕੋਈ ਬਹੁਤ ਬੁਰੀ ਘਟਨਾ ਵਾਪਰ ਜਾਂਦੀ ਹੈ ਤਾਂ ਉਸ ਨੂੰ ਕਿਹਾ ਜਾਂਦਾ ਹੈ ਟਰੋਮਾ। ਟਰੋਮਾ ਤੋਂ ਭਾਵ ਹੁੰਦਾ ਕਿਸੇ ਬੁਰੀ ਘਟਨਾ ਦਾ ਘਟ ਜਾਣਾ, ਠੀਕ ਹੈ। ਤਾਂ ਘਟਨਾ ਤੋਂ ਬਾਅਦ ਉਸ ਵਿਅਕਤੀ ਉੱਪਰ ਜੋ ਵਿਕਾਰ ਪੈਦਾ ਹੁੰਦੇ ਹਨ ਉਸ ਦੇ ਅੰਦਰ, ਤਾਂ ਉਸ ਨੂੰ ਕਿਹਾ ਜਾਂਦਾ ਪੋਸਟ ਟਰੋਮੈਟਿਕ ਸਟ੍ਰੈਸ ਡਿਸਆਰਡਰ। ਸੋ ਇਹ ਸਨ ਲਿਟਰੇਚਰ ਅਤੇ ਸਾਈਕੋਲੋਜੀ ਦੇ ਵਿੱਚ ਆਪਸੀ ਸੰਬੰਧ ਦੇ ਬਾਰੇ MCQ ਅਤੇ ਉਹਨਾਂ ਦੇ ਆਨਸਰ। ਕੰਪਲੀਟ ਸਟੱਡੀ ਮਟੀਰੀਅਲ ਤੁਸੀਂ ਵੀਡੀਓ ਦੀ ਫਾਰਮ 'ਚ ਵੀ ਲੈ ਸਕਦੇ ਹੋ ਜਾਂ ਫਿਰ PDF ਵੀ ਪਰਚੇਜ਼ ਕਰ ਸਕਦੇ ਹੋ ਬਹੁਤ ਹੀ ਵਾਜਿਬ ਫੀਸ ਦੇ ਕੇ। ਸੰਪਰਕ ਕਰਨਾ ਹੈ 9876371788 ਉੱਪਰ WhatsApp message ਕਰਨਾ ਹੈ, ਉਸ ਦੇ ਉੱਪਰ ਤੁਹਾਨੂੰ ਰਿਪਲਾਈ ਮਿਲ ਜਾਵੇਗਾ ਜੋ ਵੀ ਜਾਣਕਾਰੀ ਚਾਹੁੰਦੇ ਹੋ। Thank you, thanks for watching.